ਮੈਂ ਕਿਹਾ ਪਿੰਦਰ ਲੰਘ ਕੇ ਗਿਆ, ਆਵਾਜ਼ ਮਾਰਾਂ ਇਹਨੂੰ।
ਮਾਰੋ ਹੁਣ ਭਲਾ।
ਉਹ ਪਿੰਦਰ, ਇੱਧਰ ਆਈਂ ਪੁੱਤ।
ਹਾਂਜੀ।
ਬਹਿ ਜਾ ਪੁੱਤ।
ਮੈਂ ਕਹਿਣ ਡਿਆ ਵੀ ਉਹਨੂੰ ਕੀਤਾ ਸੀ ਨਵ ਨੂੰ ਫੋਨ?
ਡੈਡੀ, ਫੋਨ ਕੀਤਾ ਤਾਂ ਸਹੀ ਸੀ।
ਹਾਂ।
ਉਹ ਵੀ ਮੰਮੀ ਦੇ ਕਹਿਣ ਤੇ, ਉਦਾਂ ਮੇਰਾ ਜੀ ਨਹੀਂ ਕਰਦਾ।
ਅੱਛਾ।
ਪਰ ਉਹਨੇ ਫੋਨ ਚੁੱਕਿਆ ਨਹੀਂ, ਅੱਗੋਂ ਕੱਟਤਾ ਸੀ।
ਚੁੱਕਿਆ ਹੀ ਨਹੀਂ?
ਹਾਂਜੀ।
ਫੋਨ ਕੱਟਤਾ?
ਤੇ ਹੋਰ, ਤੇ ਨਾ ਮੈਂ ਦੂਜੀ ਵਾਰੀ ਲਾਇਆ ਅਜੇ।
ਵੇਖ ਲੈਣਾ ਤੂੰ ਫੇਰ ਕਰਕੇ ਇੱਕ ਵਾਰੀ, ਹੋ ਸਕਦਾ ਕਿ ਨਿਆਣੇ ਨੂਣੇ ਨੇ ਕੱਟਤਾ ਹੋਏ, ਅੱਗੋਂ ਜਾ ਕੇ ਹੋਰ ਨੇ ਕੱਟਤਾ ਹੋਏ, ਉਹਦੇ ਹੱਥ 'ਚ ਨਾ ਹੋਵੇ।
ਉਹ ਨਿਆਣੇ ਨੂੰ ਕੀ ਪਤਾ ਫੋਨ ਕੱਟਣ ਦਾ।
ਇਹ ਤਾਂ ਮਾੜੀ ਗੱਲ ਕੀਤੀ ਫਿਰ, ਉਹਨਾਂ ਨੇ ਫੋਨ ਹੀ ਕੱਟ ਛੱਡਿਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਉਹਨੇ ਨਹੀਂ ਚੁੱਕਣਾ।
ਤੇ ਪੁੱਤ, ਤੂੰ ਫੇਰ ਲਾ ਕੇ ਵੇਖ ਲਾ, ਲੋੜ ਤਾਂ ਸਾਨੂੰ ਆ।
ਮੰਮੀ, ਫੇਰ ਉਹ ਗੱਲ ਬਾਰ-ਬਾਰ। ਮੈਂ ਜਦੋਂ ਤੁਹਾਨੂੰ ਇੱਕ ਵਾਰੀ ਕਿਹਾ ਸੀ, ਤੁਸੀਂ ਆਂਦੇ ਨਹੀਂ ਲਾ ਹੀ ਲਾ। ਜੇ ਉਹਨੇ ਸਹਿਮਤੀ ਨਾਲ ਜਾਂਦੀ ਮੇਰੇ ਨਾਲ ਤੇ ਫਿਰ ਆਪੇ ਚੁੱਕ ਲੈਂਦੀ। ਨਾ ਉਹਨੇ ਜਾਣ ਲੱਗੇ ਦੱਸਿਆ। ਤੇ ਬਾਕੀ ਹੁਣ ਨਾ ਮੈਨੂੰ ਕਿਉਂ ਤੁਸੀਂ ਫੋਨ ਲਾਉਣ ਲਈ, ਆਪੇ ਹੀ ਕਰਨਾ ਹੋਵੇ ਤਾਂ ਕਰ ਸਕਦੇ ਹੋ।
ਹੁਣ ਕੀ ਬਣੇਗਾ?
ਮੈਂ ਹਾਂ ਵੇਖ ਕਿੱਡੇ ਫਿਕਰ ਵਾਲੀ ਗੱਲ ਆ, ਜਿਹਦੇ ਨਾਲ ਵਿਆਹੀ ਆ ਉਹਦਾ ਫੋਨ ਨਹੀਂ ਚੁੱਕਣ ਡਈ, ਤੇ ਜੇ ਭਲਕ ਨੂੰ ਅਸੀਂ ਉੱਥੇ ਜਾਈਏ ਤੇ ਸਾਡੇ ਉਹਨਾਂ ਕਿੱਥੇ ਸਿੱਧੇ ਮੂੰਹ ਬੋਲਣਾ। ਗਾਂਹ ਹੁਣ ਕੀ ਹੋਣਾ ਵਾ? ਹੁਣ ਤੇ ਪ੍ਰਮਾਤਮਾ ਹੀ ਆ ਜੋ ਕਰੇਗਾ, ਅਸੀਂ ਕਰ ਵੀ ਕੀ ਸਕਨੇ ਆ।
ਹੁਣ ਤਾਂ ਨਾ ਸਮਝ ਚ ਕੋਈ ਗੱਲ ਨਹੀਂ ਆਉਂਦੀ, ਗਾਂਹ ਬਣਨਾ ਕੀ ਆ, ਹੋਣਾ ਕੀ ਆ, ਕਿੱਦਾਂ ਦਿਨ ਕੱਢਣੇ।
ਹੁਣ ਤੂੰ ਏਦਾਂ ਕਰ, ਸਾਰਾ ਕੁਝ ਉੱਪਰ ਵਾਲੇ ਤੇ ਛੱਡ ਦੇ, ਜੋ ਹੋਏਗਾ ਹੋਏ, ਠੀਕ ਆ ਕਿ ਨਹੀਂ? ਹੁਣ ਫਿਕਰ ਕੀਤਿਆਂ ਕੁਛ ਨਹੀਂ ਹੋਣਾ। ਹੁਣ ਕੰਮ ਵਿਗੜਨ ਡਏ ਆ, ਹੁਣ ਇਹ ਸਮਾਂ ਇਦਾਂ ਦਾ ਚੱਲਣ ਡਿਆ ਵਾ, ਹੁਣ ਵਿਗੜ ਲੈਣ ਦੇ ਜਿੰਨੇ ਵਿਗੜਦੇ ਆ ਵੱਧ ਤੋਂ ਵੱਧ, ਠੀਕ ਆ ਕਿ ਨਹੀਂ?
ਤੁਸੀਂ ਤੇ ਪੋਲੇ ਜਿਹੇ ਮੂੰਹ ਨਾਲ ਕਹਿਤਾ, ਪਰ ਮੈਨੂੰ ਪੁੱਛ ਕੇ ਵੇਖ ਕੀ ਕੁਛ ਡਿਆ ਦਿਲ ਤੇ ਬੀਤਣ।
ਤੇਰੇ ਦਿਲ 'ਚ ਵਾ ਵੀ ਤੈਨੂੰ ਜ਼ਿਆਦਾ ਫਿਕਰ ਵਾ, ਮੈਨੂੰ ਘੱਟ ਵਾ ਕਿਤੇ? ਮੈਨੂੰ ਠੰਡਾ ਕਰਨ ਡਿਆ ਵਾ, ਮੇਰਾ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਡਿਆ, ਇੰਨੀ ਬਦਨਾਮੀ ਹੋਣ ਡਈ। ਪਰ ਕਰਾਂ ਕੀ ਹੁਣ ਮੈਂ? ਹੁਣ ਤੇ ਇਹੋ ਹੀ ਆ ਵੀ ਜਾਂ ਤੇ ਜ਼ਹਿਰ ਖਾ ਕੇ ਮਰ ਜਾਂ ਤੇ ਜਾਂ ਅੰਦਰ ਵੜਿਆ ਰਵਾਂ।
ਬਾਰ-ਬਾਰ ਜ਼ਹਿਰ ਜ਼ਹਿਰ ਹੀ ਕਰਦੇ ਰਹਿੰਦੇ, ਕਦੀ ਹੋਰ ਵੀ ਕੋਈ ਗੱਲ ਕਰ ਲਿਆ ਕਰੋ। ਜ਼ਹਿਰ ਖਾਧਿਆ ਤੇ ਕਰਜ਼ਾ ਲੱਥ ਜਾਣਾ ਸਾਡਾ।
ਨਵ।
ਹਾਂਜੀ ਭਾਬੀ।
ਆ ਨਾ ਪ੍ਰਸ਼ਾਦ ਈ, ਗੁਰਦੁਆਰੇ ਆਈ ਹਾਂ, ਮੈਂ ਖਾ ਲਈ। ਤੇ ਮੇਰੀ ਗੱਲ ਸੁਣ, ਤੂੰ ਕਾਹਤੋਂ ਕੰਮ ਕਰੀ ਜਾਣ ਡਈ ਆ? ਮੈਂ ਆਪੇ ਕਰ ਲੈਣਾ ਸੀ ਆਣ ਕੇ।
ਕਿਉਂ, ਫਿਰ ਕੀ ਹੋ ਗਿਆ ਮੈਂ ਜੇ ਕੰਮ ਕਰਤਾ ਵਾ ਤੇ? ਤੁਸੀਂ ਮੇਰੇ ਲਈ ਇੰਨਾ ਕਰ ਸਕਦੇ ਹੋ ਤੇ ਮੈਂ ਇੰਨਾ ਕੰਮ ਵੀ ਨਹੀਂ ਕਰ ਸਕਦੀ? ਜਾਓ ਤੁਸੀਂ ਜਾ ਕੇ ਤੇ ਅੰਦਰ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦੀ ਆ।
ਰਹਿਣ ਦੇ ਬਹੂ, ਮੈਂ ਆਪੇ ਖਾ ਲੈਣੀ। ਆ ਜਾ, ਤੂੰ ਵੀ ਅੰਦਰ ਚੱਲ ਜਾ, ਮੈਂ ਕਰਦੀ ਆ ਕੰਮ।
ਕੋਈ ਗੱਲ ਨਹੀਂ ਭਾਬੀ ਜੀ, ਜਾਓ ਹੁਣ ਤੁਸੀਂ ਅੰਦਰ ਚੱਲ ਜਾਓ। ਜੇ ਤੁਹਾਡੀ ਨਨਾਣ ਖਵਾਉਂਦੀ ਆ ਨਾ ਤੇ ਸਗੋਂ ਖਾ ਲਓ।
ਚੱਲ ਠੀਕ ਹੈ ਫਿਰ ਨਾ।
ਜਾਓ ਬੈਠੋ ਤੁਸੀਂ ਅੰਦਰ, ਮੈਂ ਹਾਂਜੀ, ਹਾਂਜੀ ਹਾਂਜੀ, ਠੀਕ ਆ।
ਜਾਨੀ ਫਿਰ। ਹਾਂ, ਕਰਕੇ ਤੇ ਆ ਜਾ ਤੂੰ ਵੀ।
ਚਲੋ ਸ਼ੁਕਰ ਆ ਅੱਜ ਇਹਦੇ ਮੂੰਹ ਤੇ ਹਾਸਾ ਆਇਆ, ਨਹੀਂ ਤੇ 24 ਘੰਟੇ ਸੈਡ ਹੀ ਬੈਠੀ ਰਹਿੰਦੀ ਸੀ। ਸ਼ੁਕਰ ਹੈ ਵਾਹਿਗੁਰੂ।
ਲੈ ਪੁੱਤੂ, ਤੇਰੇ ਮੈਥ ਚੋਂ ਨੰਬਰ ਘੱਟ ਆਏ ਆ, ਹੈਂ?
93 ਤੇ ਆਏ, ਹੋਰ ਕੀ।
ਕੋਈ ਨਹੀਂ ਪੁੱਤੂ, ਪੂਰੇ ਮਾਰਕਸ ਲੈਣੇ ਆ। ਕੋਈ ਨਹੀਂ, ਜੇ ਅਗਲੀ ਵਾਰੀ ਮਾਰਕਸ ਪੂਰੇ ਲਾਉਂਗਾ ਨਾ ਤੇ ਤੈਨੂੰ ਮੈਂ ਸਾਈਕਲ ਲੈ ਕੇ ਦਊਂਗਾ।
ਠੀਕ ਆ, ਫਿਰ ਲੈ ਕੇ ਦੇਣਾ।
ਪੱਕਾ ਪੱਕਾ ਲੈ ਕੇ ਦਊਂਗਾ। ਕੋਈ ਨਹੀਂ, ਪੜ੍ਹ ਲਾ, ਹੈਂ।
ਬੱਲੇ ਬੱਲੇ, ਸ਼ੁਕਰ ਆ ਕਿਤੇ ਤੁਸੀਂ ਵੀ ਇਹਨੂੰ ਪੜ੍ਹਾਉਣ ਡੇ ਹੋ। ਮੈਂ ਤਾਂ ਸਾਰੀ ਦਿਹਾੜੀ ਸਿਰ ਖਪਾਈ ਕਰਦੀ ਰਹਿੰਦੀ ਇਹਦੇ ਨਾਲ।
ਸਿਰ ਖਪਾਈ ਤੂੰ ਕੀ ਕਰਦੀ ਆ? ਮੈਥ ਦਾ ਤੈਨੂੰ ਆਉਂਦਾ ਹੀ ਕੁਛ ਨਹੀਂ ਆ।
ਕਿਉਂ, ਇੰਨੇ ਵਧੀਆ ਨੰਬਰ ਆਏ ਤੇ ਆਉਂਦਾ ਕਿਉਂ ਨਹੀਂ ਕੁਛ?
ਹਾਂ, ਮੈਨੂੰ ਸਮਝਾਉਣ ਡਿਆ ਸੀ ਤੇ ਇਹ ਗਲਤੀ ਕੱਢੀ ਜਾਂਦਾ ਸਵਾਲ।
ਓਹੋ, ਮੈਨੂੰ ਤਾਂ ਲੱਗਦਾ ਤੁਹਾਨੂੰ ਆਪ ਨਹੀਂ ਸਮਝ ਆਉਂਦੀ ਉਹਨਾਂ ਦੇ ਸਮ ਜਿੱਦਾਂ ਦੇ ਹੈਗੇ ਆ। ਤੁਸੀਂ ਆਪ ਹੀ ਹਜੇ ਨਹੀਂ ਪੜ੍ਹੇ ਇਦਾਂ ਦੇ।
ਨਹੀਂ ਨਹੀਂ, ਤੂੰ ਬੀਏ ਪੜ੍ਹੀ ਆ।
ਤੁਸੀਂ ਤੇ ਦੇਸੀ ਸਕੂਲੇ ਪੜ੍ਹੇ ਹੋ ਤੇ ਤੁਹਾਨੂੰ ਕੀ ਸਮਝ ਆਉਣੀ ਕਿੱਦਾਂ ਕਰੀਦਾ।
ਕੋਈ ਨੀ, ਚੱਲ ਤੂੰ ਆ ਗਈ ਨਾ ਜਿਆਦੀ ਪੜ੍ਹੀ ਲਿਖੀ ਤੇ ਪੜ੍ਹਾ ਵੀ ਦਿਆ ਕਰ ਇਹਨੂੰ ਫਿਰ।
ਆਹੋ, ਮੈਂ ਤੇ ਪੜਾਉਣੀ ਆ। ਚੱਲ ਬਲਜੋਤ, ਜਾ ਹੁਣ ਤੂੰ ਖੇਡ ਲੈ। ਆ ਵੀ ਰੱਖ ਦੋ, ਆਪਣੀ ਬੁੱਕਸ ਵੀ ਵਿੱਚ ਰੱਖ ਦੀ ਮੇਰਾ ਪੁੱਤੂ, ਲੈ ਜਾ।
ਉਹਨੂੰ ਖੇਡਣ ਲਈ ਭੇਜ ਦਿੱਤਾ ਈ ਉਹ ਤੇ ਘੜੀ ਪੜ੍ਹਾ ਲੈਂਦੀ ਹਾਂ।
ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਤਾਂ ਮੈਂ ਉਹਨੂੰ ਭੇਜਿਆ ਵਾ।
ਕਿਹੜੀ ਗੱਲ ਕਰਨੀ?
ਮੇਰੀ ਗੱਲ ਸੁਣੋ, ਮੈਂ ਨਾ ਅੱਜ ਗੁਰਦੁਆਰੇ ਗਈ ਹਾਂ।
ਹਾਂ।
ਤੇ ਜਿਹੜੀ ਚਾਚੀ ਨੀ ਆ ਆਪਣੀ ਚਾਚੀ, ਤੇ ਉਹ ਨਾ ਉਹਨੂੰ ਕਿਤੇ ਪਤਾ ਲੱਗ ਗਿਆ ਨਵ ਵੱਲੋਂ।
ਹਾਂ। ਹਾਂ।
ਮੈਨੂੰ ਤੇ ਗੱਲਾਂ ਤੇ ਗੱਲਾਂ ਕਰੀ ਜਾਂਦੀ ਸੀ ਵੀ ਹਰੇ ਨਵ ਆਪਣੇ ਸਹੁਰਿਓਂ ਕਾਹਤੋਂ ਆ ਗਈ ਆ, ਕੋਈ ਗੱਲ ਉੱਥੇ ਹੋਈ ਹੋਣੀ ਆ, ਉਹਨੂੰ ਤੇ ਕਿੰਨੀ ਦੇਰ ਹੋ ਗਈ ਆਈ ਨੂੰ। ਬੜੀ ਮਸਾਲੇ ਲਾ ਲਾ ਕੇ ਮੈਨੂੰ ਗੱਲਾਂ ਕਰਦੀ ਸੀ।
ਇਹਨੂੰ ਤਾਂ 4-5 ਦਿਨ ਆਈ ਨੂੰ ਹੋਏ ਆ ਤੇ ਉਹਦੀ ਕੁੜੀ ਤੇ ਮਹੀਨਾ ਮਹੀਨਾ ਰਹਿ ਕੇ ਜਾਂਦੀ ਆ। ਕੋਈ ਨਹੀਂ, ਲੋਕੀ ਗੱਲਾਂ ਕਰਦੇ ਹੁੰਦੇ, ਫਿਰ ਕੀ ਹੋ ਗਿਆ ਜੇ ਆਈ ਆ 4 ਦਿਨ ਰਹਿਣ ਤੇ।
ਨਹੀਂ, ਮੈਂ ਵੀ ਫਿਰ ਮੂੰਹ ਤੋੜ ਜਵਾਬ ਦਿੱਤੇ। ਮੈਂ ਭਾਵੇਂ ਤੁਹਾਨੂੰ ਬਾਅਦ ਚ ਕਵੇ ਵੀ ਤੇਰੀ ਵਹੁਟੀ ਏਦਾਂ ਕਹਿੰਦੀ ਸੀ।
ਚੱਲ ਤੂੰ ਗੇਟ ਬੰਦ ਹੀ ਰੱਖਿਆ ਕਰ, ਇਹੋ ਜਿਹੀਆਂ ਘਰ ਆਣ ਕੇ ਗੱਲਾਂ ਬਹੁਤ ਬਣਾਉਂਦੀਆਂ ਹੁੰਦੀਆਂ।
ਘਰ ਤੇ ਆਉਂਦੀ ਨਹੀਂ ਆ, ਬਾਹਰੋਂ ਬਾਹਰ ਹੀ ਉਹ ਲੈ ਲੈਂਦੀ ਆ।
ਸਵਾਦ ਲੈਣ ਦੀਆਂ ਮਾਰੀਆਂ, ਚੁਗਲੀਆਂ ਕਰਦੀਆਂ ਮਾਰੀਆਂ ਆ ਜਾਂਦੀਆਂ ਹੁੰਦੀਆਂ ਵਾ।
ਚਸਕੇ ਲੈਣੇ ਆ। ਉਹੀ ਮੈਂ ਲੱਗਦਾ ਕਰਨ ਡਈ ਆ। ਪਹਿਲਾਂ ਤੇ ਇੱਕ ਦੋ ਜਾਣੀਆਂ ਖਲੋਤੀਆਂ ਸੀ ਤੇ ਮੈਨੂੰ ਵੇਖ ਕੇ ਤੇ ਮੇਰੇ ਵੱਲ ਆ ਕੇ ਤੇ ਗੱਲਾਂ ਛੇੜਨ ਲੱਗ ਪਈ। ਫਿਰ ਮੈਂ ਕਿਹਾ, ਚੰਗਾ ਚਾਚੀ ਜੀ, ਮੈਨੂੰ ਦੇਰ ਹੋਣ ਡਈ, ਮੈਂ ਚੱਲੀ ਆ।
ਤੂੰ ਤਾਂ ਨਹੀਂ ਦੱਸਿਆ ਉਹਨਾਂ ਨੂੰ?
ਮੈਂ ਕੁਛ ਨਹੀਂ ਦੱਸਿਆ। ਦੱਸ ਮੈਂ ਦੱਸਣਾ ਸੀ ਆਪਣੀ ਨਨਾਣ ਵੱਲੋਂ ਉਹਨੂੰ? ਵੈਸੇ ਮੈਂ ਸੋਚਣ ਡਈ ਹਾਂ, ਇਹ ਗੱਲ ਦਾ ਕਿੰਨੇ ਕੁ ਦਿਨ ਤੱਕ ਲੁਕਾ ਰਹੂਗਾ? ਅਕਸਰ ਇੱਕ ਨਾ ਇੱਕ ਦਿਨ ਤੇ ਗੱਲ ਸਾਹਮਣੇ ਆ ਹੀ ਜਾਣੀ ਆ।
ਤੇ ਕੋਈ ਗੱਲ ਨਹੀਂ, ਜੇ ਪਤਾ ਲੱਗ ਜੂ ਲੋਕਾਂ ਨੂੰ ਤੇ ਸਾਡੀ ਕਿਹੜੀ ਧੀ ਗਲਤ ਵਾ ਉੱਥੇ? ਕਸੂਰ ਤੇ ਉਹਨਾਂ ਦਾ ਹੀ ਆ ਸਾਰਾ।
ਗਲਤ ਤੇ ਨਹੀਂ ਆ ਨਾ, ਫਿਰ ਵੀ ਤੁਹਾਨੂੰ ਪਤਾ ਹੀ ਆ ਕਿ ਧੀਆਂ ਵਾਲਿਆਂ ਨੂੰ ਹੀ ਲੋਕੀ ਗਲਤ ਕਹਿੰਦੇ ਆ, ਮੁੰਡੇ ਵਾਲਿਆਂ ਨੂੰ ਕੋਈ ਨਹੀਂ ਗਲਤ ਕਹਿੰਦਾ ਹੁੰਦਾ।
ਉਹ ਕੋਈ ਨਹੀਂ, ਪਤਾ ਲੱਗ ਜੂਗਾ ਤੇ ਸਾਰੇ ਜੱਗ ਨਾਲ ਹੁੰਦੀ ਆਈ ਆ, ਕੋਈ ਨਹੀਂ, ਭੁਗਤ ਲਾਂਗੇ ਸਭ ਕੁਝ।
ਚਲੋ ਵੇਖੀ ਜਾਓ ਫਿਰ ਕੀ ਹੁੰਦਾ ਵਾ।
ਚੱਲ ਇਹ ਗੱਲ ਦਾ ਧਿਆਨ ਰੱਖੀਂ ਹੁਣ, ਨਵ ਨੂੰ ਨਾ ਇਹ ਗੱਲ ਦਾ ਪਤਾ ਲੱਗੇ।
ਦੱਸ ਮੈਂ ਸ਼ਦੈਨ ਥੋੜੀ ਆ, ਮੈਂ ਨਵ ਨੂੰ ਇਹ ਗੱਲ ਦੱਸੂਗੀ? ਅੱਜ ਮਸਾਂ ਮਸਾਂ ਕਿਤੇ ਉਹ ਹੱਸਣ ਲੱਗੀ ਆ ਤੇ ਮੈਂ ਇਹ ਗੱਲ ਦੱਸ ਕੇ ਤੇ ਉਹਨੂੰ ਉਦਾਸ ਥੋੜੀ ਕਰਨਾ ਸੀ। ਕਿਤੇ ਨਹੀਂ ਮੈਂ ਉਹਨੂੰ ਦੱਸਦੀ। ਤੁਸੀਂ ਬਹੁਤੀ ਫਿਕਰ ਨਾ ਕਰੋ, ਤੁਹਾਡੇ ਨਾਲੋਂ ਵੱਧ ਹੀ ਮੈਂ ਉਹਨੂੰ ਕਰਦੀ ਆ, ਤਾਂ ਹੀ ਤੇ ਅੱਧੀ ਰਾਤ ਨਾਲ ਤੁਰ ਪਈ ਆ ਉਹਨੂੰ ਲੈਣ।
ਮੈਨੂੰ ਪਤਾ ਹੀ ਆ ਅਮਨ, ਤੂੰ ਮੇਰੇ ਨਾਲ ਵੱਧ ਕੇ ਨਵ ਨਾਲ ਕਰਦੀ ਆ।
ਕਰਨਾ ਹੀ ਪੈਂਦਾ ਫਿਰ, ਮੇਰੀ ਕੱਲੀ ਕੱਲੀ ਤੇ ਨਨਾਣ ਵਾ।
ਚੱਲ ਕੋਈ ਗੱਲ ਨਹੀਂ, ਚੱਲ ਬਣਾਓ ਰੋਟੀ ਫਿਰ, ਹੈਂ।
ਆਹੋ, ਤੇ ਉਹ ਨਵ ਰੋਟੀ ਬਣਾਉਣ ਡਈ ਆ ਤੇ ਮੈਂ ਲੈ ਕੇ ਆਉਣੀ ਆ, ਖਾਓ ਗਰਮ।
ਚੱਲ ਉਹ 4 ਦਿਨ ਆਈ ਆ, ਤੂੰ ਰੋਟੀ ਬਣਾਉਣ ਡਾਹ ਤਾ, ਚੱਲ ਆਪ ਬਣਾ ਜਾ ਕੇ।
ਉਹ ਮੈਂ ਉਹਨੂੰ ਕਿਹਾ ਸੀ ਤੇ ਉਹ ਮੈਨੂੰ ਕਹਿੰਦੀ, ਭਾਬੀ ਜੀ ਤੁਸੀਂ ਬਹਿ ਜਾਓ ਅੰਦਰ, ਮੈਂ ਲਾਉਣੀ ਆ। ਤੇ ਮੈਂ ਚੱਲ ਕੋਈ ਨਹੀਂ, ਲਾ ਲਾ, ਮਨ ਬੰਦਾ ਹੋਰ ਹੋ ਜਾਂਦਾ ਕੰਮ ਕਰਦੀ ਰਹੀਏ।
ਚੱਲ ਕਰਾ ਦੇ ਨਾਲ ਜਾ ਕੇ।
ਆਹੋ, ਮੈਂ ਲੈ ਕੇ ਆਉਣੀ, ਬਹੋ ਤੁਸੀਂ।
ਕਿੰਨਾ ਖਲਾਰਾ ਪਿਆ ਵਾ। ਮੈਂ ਚੱਲ ਇੱਕ ਵਾਰੀ ਹੁਣ ਸਫਾਈ ਹੋ ਜੇ ਚੰਗੀ ਤਰ੍ਹਾਂ।
ਹਾਏ ਹਾਏ ਸ਼ਰਨ ਪੁੱਤ, ਆ ਫੜਾ ਇੱਧਰ ਝਾੜੂ ਮੈਨੂੰ। ਅੰਤਰੀ ਇੰਨੀ ਲੋ ਪੈਣ ਡਈ ਆ, ਇੰਨੀ ਗਰਮੀ ਆ, ਤੂੰ ਕਿੱਥੇ ਫਾਹੇ ਲੱਗੀ ਆ?
ਹਾਏ ਮੰਮੀ, ਵੇਖਾਂ ਕਿੱਦਾਂ ਜਾਲੇ ਲੱਗੇ ਆ, ਕਿੰਨਾ ਗੰਦ ਪਿਆ, ਮੈਂ ਇੱਕ ਵਾਰੀ ਸਾਫ਼ ਕਰ
ਨਹੀਂ, ਕੋਈ ਗੱਲ ਨਹੀਂ, ਠੰਡੇ ਹੋਏ ਕਰ ਲਈਂ ਕਿਤੇ। ਵੇਖਾਂ ਕਿੱਦਾਂ ਪਸੀਨੇ ਨਾਲ ਭਰੀ ਆ।
ਅਜੇ ਮੰਮੀ ਠੰਡਾ ਹੀ ਆ ਸਵੇਰ ਦਾ।
ਨਹੀਂ, ਕਿੱਥੇ ਠੰਡਾ ਵਾ, ਚੁੱਪ ਕਰਕੇ ਆ, ਜਾਂ ਨਹਾ ਕੇ ਆ ਤੇ ਰੋਟੀ ਖਾਈਏ।
ਕੋਈ ਨਹੀਂ, ਖਾ ਲੈਂਦੇ, ਮੈਂ ਚੱਲ ਆਹ ਕਰ ਲਾਂ ਥੋੜਾ ਜਿਹਾ।
ਤੇ ਜਿੱਦ ਨਾ ਕਰਿਆ ਕਰ, ਗਰਮੀ ਵੇਖ ਲੈ ਕਿੰਨੀ, ਬਿਮਾਰ ਪੈ ਗਈ ਤੇ ਫਿਰ ਕੀ ਕਰਾਂਗੇ?
ਉਹ ਨਹੀਂ ਪੈਂਦੀ ਬਿਮਾਰ, ਆ ਸਾਫ਼ ਸਫਾਈ ਕਰਕੇ ਨਾ ਤੇ ਫਿਰ ਉਹ ਰਸੋਈ ਦਾ ਥੋੜਾ ਥੋੜਾ ਕਰ ਲਈਏ।
ਝਾੜ ਝੰਬ ਤੇ ਤੈਨੂੰ ਅੱਜ ਹੀ ਦਿਨ ਲੱਭਾ ਵਾ, ਗੋਡੇ ਗੋਡੇ ਗਰਮੀ ਪੈਣ ਡਈ।
ਚਾਹੀਦਾ ਵਾ।
ਕੋਈ ਗੱਲ ਨਹੀਂ, ਕਰ ਲੂੰਗੀ ਮੈਂ। ਆ ਜਾ ਰੋਟੀ ਖਾ ਤੂੰ।
ਲੈ ਹਾਂ, ਮੈਂ ਕਹਿੰਦੀ ਵੀ ਚੱਲ ਆਹ ਕਰਕੇ ਰਸੋਈ ਕਰ ਲੈਂਦੇ ਸਾਫ਼ ਅੱਜ।
ਕੋਈ ਨਹੀਂ, ਕਰ ਲਾਂਗੇ ਰਸੋਈ ਵੀ ਸਾਫ਼।
ਉਹ ਦਿਨ ਸੰਨੀ ਕਿੱਥੇ ਦਾ ਕਿੱਥੇ ਆ ਗਿਆ, ਤੇਰਾ ਹੁਣ ਟਾਈਮ ਲੱਗਾ ਪੱਠੇ ਪਾਉਣ ਦਾ।
ਉਹ ਡੈਡੀ, ਮੈਂ ਗਿਆ, ਤੁਹਾਨੂੰ ਪਤਾ ਸ਼ਹਿਰ ਤੇ ਮੁੰਡਾ ਮੇਰਾ ਟੱਕਰ ਗਿਆ ਯਾਰ ਦੋਸਤ, ਤੇ ਉੱਥੇ ਟਾਈਮ ਲੱਗ ਗਿਆ। ਤੇ ਮੈਂ ਸਗੋਂ ਮੈਨੂੰ ਪਤਾ ਸੀ, ਮੈਂ ਡੈਡੀ ਨੇ ਗੁੱਸੇ ਹੋਣਾ ਵਾ ਵੀ ਪੱਠੇ ਨਹੀਂ ਪਾਏ।
ਉਹ ਨਹੀਂ ਪੁੱਤ, ਦੱਸਾਂ ਗੱਲ ਕੀ ਆ, ਜੇ ਐਵੇਂ ਡੰਗ ਪੱਠਿਆਂ ਦਾ ਟੁੱਟ ਜੇ ਨਾ, ਓਨਾ ਮੁੜ ਕੇ ਦੁੱਧ ਤੇ ਫਰਕ ਪੈ ਜਾਂਦਾ ਵਾ।
ਨਹੀਂ ਨਹੀਂ ਡੈਡੀ।
ਤੈਨੂੰ ਇਹ ਗੱਲ ਦਾ?
ਪਤਾ ਵਾ, ਮੈਂ ਤਾਂ ਹੀ ਹੁਣ ਵੇਖ ਲਓ, ਮੈਂ ਪਾਣੀ ਵੀ ਨਹੀਂ ਪੀਤਾ ਤੇ ਮੈਂ ਸਿੱਧਾ ਡੰਗਰਾਂ ਵੱਲ ਹੋ ਗਿਆ ਵਾਂ।
ਤੇ ਮੇਰੀ ਗੱਲ ਸੁਣ।
ਹਾਂਜੀ।
ਆ ਪਾ ਕੇ ਨਾ ਟੋਕਰੀ।
ਹਾਂ।
ਉਹ ਲਾਗੇ ਉਹਨਾਂ ਜਿੰਦੇ ਹੋਣਾਂ ਕੱਦੂ ਕਰਤਾ ਵਾ।
ਠੀਕ ਆ।
ਤੇ ਤੂੰ ਜਾ ਕੇ ਨਾ ਤੇ ਆਪਣਾ ਵੀ ਪੁੱਤ ਕਿ ਲਾਈਕ ਕਰੀਏ ਕੰਮ ਚਾਲੂ, ਹੈਂ।
ਆਹੋ ਕਰੀਏ ਫਿਰ, ਏਦਾਂ ਕਰੀਏ ਵੀ ਮੋਟਰ ਚਾਲੂ ਕਰ ਦਈਏ ਅੱਜ ਤੋਂ ਲਗਾਤਾਰ।
ਉਹ ਤੇ ਗੱਲ ਵਾ। ਇਹ ਆ ਕੋਈ ਅੱਜ ਪਾਣੀ ਪਊਗਾ, ਕੱਲ ਪਊਗਾ।
ਆਹੋ, ਨਾਲੇ ਉਹ ਖਾਲ ਦੀ ਸਫਾਈ ਕਰਨ ਵਾਲੀ, ਉਹ ਖਾਲ ਖੂਲ ਸਾਂਗ ਦਿੰਨੇ ਆ।
ਹੁਣ ਮੇਰੇ ਕੋਲ ਤਾਂ ਨਹੀਂ ਐਵੇਂ ਤੂੰ ਕਹੀ ਲੈ ਜੀਂ, ਆਹ ਪਈ।
ਮੈਂ ਕਰ ਦਿੰਨਾ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ।
ਤੇ ਆਪਣਾ ਜਾ ਕੇ ਕੰਮ ਧੰਦਾ ਵੇਖ ਲੈ ਫਿਰ ਇੱਕ ਵਾਰੀ, ਹੈਂ।
ਕੋਈ ਨਹੀਂ, ਮੈਨੂੰ ਪੱਠੇ ਪਾ ਲੈਣ ਦਿਓ। ਆਹੋ। ਤੇ ਫਿਰ ਮੈਂ ਮਾਰਦਾ ਚੱਕਰ ਉਧਰ।
ਜਾ ਮਾਰ ਆਈਂ ਚੱਕਰ ਫਿਰ, ਹੈਂ। ਉਹ ਇੰਨਾ ਚੰਗਾ ਵਾ ਵੀ ਜਿਹੜੀ ਨਾ ਬੱਤੀ ਆਉਣ ਡਈ ਏ ਬੜੀ ਬਥੇਰੀ।
ਵਾਕਈ ਡੈਡੀ, ਬੱਤੀ ਬੜੀ ਦੇਣ ਡਈ ਆ, ਹਨਾ, ਬਿਜਲੀ ਬਹੁਤ ਆ।
ਦਿਨ ਵੀ ਸਾਰੀ ਮੋਟਰਾਂ ਚੱਲਦੀਆਂ ਰਹਿੰਦੀਆਂ ਤੇ ਰਾਤ ਵੀ ਕਿਸੇ ਵੇਲੇ ਆ ਜਾਂਦੀ।
ਸਹੀ ਗੱਲ ਆ, ਸਹੀ ਗੱਲ ਆ।
ਤੇ ਆਪਣਾ ਤੇ ਕੰਮ ਐਵੇਂ ਇੱਕ ਦੋਵਾਂ ਦਿਨਾਂ 'ਚ ਮੁੱਕ ਜਾਣਾ ਵਾ।
ਨਹੀਂ ਨਹੀਂ, ਮੈਂ ਕਰ ਦੇਣਾ ਚਾਲੂ ਅੱਜ ਤੋਂ।
ਆਹੋ, ਤੇ ਖਾਲੀ ਸਾਫ਼ ਕਰ ਲਈਂ ਜੇ ਤੇ।
ਉਹ ਮੈਂ ਪਹਿਲੇ ਖਾਲੀ ਕਰਨੀ ਸਾਫ਼, ਪਾਣੀ ਫੇਰ ਹੀ ਛੱਡਣਾ ਵਾ।
ਓਏ ਉਹ ਨਾ ਲਾਗੇ ਗੁਆਂਢੀਆਂ ਦੇ ਪਾਣੀ ਪੁੱਤ ਉੱਤੋਂ ਦੀ ਵੱਟ ਤੇ ਪੈਂਦਾ ਰਿਹਾ ਤੇ ਫਿਰ ਐਵੇਂ ਲੜਾਈ ਹੁੰਦੀ ਏ ਫਿਰ।
ਨਹੀਂ ਨਹੀਂ ਡੈਡੀ, ਤੂੰ ਟੈਨਸ਼ਨ ਨਾ ਲੈ। ਆਹੋ। ਮੈਨੂੰ ਪੱਠੇ ਪਾ ਲੈਣ ਦੇ, ਮੈਂ ਜਾਨਾ।
ਚੱਲ ਠੀਕ ਆ।
ਆਹੋ, ਜਾ।
ਮੈਂ ਬੈਠਾ ਵਾਂ ਤੇ ਆ ਜਾ ਫਿਰ ਤੂੰ ਕੰਮ ਧੰਦਾ ਕਰਕੇ।
ਜਾ ਤੂੰ ਪੱਖੇ ਥੱਲੇ ਬਹਿ ਜਾ।
ਪਾਣੀ ਪੂਣੀ ਪੀ ਕੇ ਨਾ, ਤੇ ਫੇਰ ਜਾਵੀਂ ਉਧਰ ਨੂੰ, ਹੈਂ।
ਕੋਈ ਨਹੀਂ, ਕੋਈ ਨਹੀਂ।
ਚੰਗਾ।
ਓਹੋ, ਗਰਮੀ ਕਿਸ ਤਰ੍ਹਾਂ ਬਈ। ਓ ਮੇਰੀ ਗੱਲ ਸੁਣ ਜੀਵਨ, ਓਏ ਆਹ ਪਾਣੀ ਲੈ ਕੇ ਆਈਂ ਗਲਾਸ 'ਚ।
ਹਾਂਜੀ, ਆ ਗਈ ਜੇ।
ਓਹੋ।
ਆ ਲਓ, ਮਾਰ ਆਏ ਫੇਰ ਬੰਬੀ ਤੋਂ?
ਹਾਂ, ਭਰਨਾ, ਗਰਮੀ ਨੇ ਵੱਟ ਕੱਢ ਛੱਡਿਆ ਪਰ।
ਬੜੀ ਗਰਮੀ ਪੈਣ ਡਈ ਅੰਤਰੀ। ਹਾਂ। ਚੱਲ ਹੁਣ ਕੰਮ ਵੀ ਤੇ ਕਰਨੇ ਪੈਣੇ ਆ, ਕੀ ਕਰਨਾ ਫਿਰ।
ਇਹ ਆ ਵੀ ਲਾਈਟ ਲੂਟ ਵਾਹਵਾ ਆਉਣ ਡਈ ਆ।
ਬੰਬੀਆਂ ਦੀ ਆਈ ਜਾਂਦੀ ਆ ਨਾ?
ਆਹੋ, ਤੇ ਮੇਰਾ ਤਾਂ ਚੱਲ ਅਸੀਂ ਪਾਣੀ ਛੱਡ ਕੇ ਤੇ ਕੰਮ ਨਿਬੇੜੀਏ, ਹੈਂ।
ਚੰਗੀ ਗੱਲ ਵਾ। ਆਹੋ। ਆ ਮੈਂ ਵੇਖਣ ਡਈ ਸੀਗੀ, ਲਾਗੇ ਲਾਗੇ ਲੋਕਾਂ ਕੱਦੂ ਕਰ ਵੀ ਦਿੱਤੇ ਆ।
ਓਏ ਉਹੋ ਤੇ ਗੱਲ ਵਾ, ਫਿਰ ਮੈਂ ਚੱਲ।
ਤੇ ਏਦਾਂ ਕਰੋ, ਤੁਸੀਂ ਵੀ ਪਿਓ ਪੁੱਤ ਕੱਦੂ ਕਰੋ ਤੇ ਤੁਸੀਂ ਨਾ ਮੁੰਡੇ ਦੇ ਨਾਲ ਹੀ ਰਿਹੋ ਤੇ ਮੈਂ ਡੰਗਰਾਂ ਦਾ ਸਾਂਭ ਲੂੰਗੀ, ਕੋਈ ਗੱਲ ਨਹੀਂ, ਤੁਸੀਂ ਡੰਗਰਾਂ ਦਾ ਫਿਕਰ ਨਾ ਕਰਿਓ, ਬਸ ਪੱਠੇ ਕੁਤਰ ਕੇ ਨਾ ਤੇ ਸੁੱਟ ਜਿਓ, ਪਾ ਮੈਂ ਆਪੇ ਦਊਂਗੀ।
ਉਹ ਨਾ ਥੋੜੀ ਜਿਹੀ ਖਾਲੀ ਸਾਫ਼ ਕਰਨ ਵਾਲੀ ਗੱਲ ਹੈ ਬਸ। ਪਰ ਥੋੜੀ ਜਿਹੀ, ਸਨੀ ਕਹਿੰਦਾ ਮੈਂ ਜਾਨਾ, ਉਹਦੇ ਕੰਮ ਕਰ ਦਿੰਦਾ ਇਹਨਾਂ।
ਚੱਲ ਕੋਈ ਨਹੀਂ, ਸਨੀ ਨੇ ਇਕੱਲੇ ਨੇ ਕਾਹਨੂੰ ਜਾਣਾ, ਮੈਂ ਚਾਹ ਬਣਾ ਦਿੰਨੀ ਆ, ਨਾਲੇ ਉਹਦੀ ਚਾਹ ਲੈ ਜਾਓ ਤੇ ਨਾਲੇ ਤੁਸੀਂ ਵੀ ਹੱਥ ਮਰਾਇਓ ਉਹਦੇ ਨਾਲ।
ਚਲੋ ਇਸ ਤਰ੍ਹਾਂ ਕਰ।
ਠੀਕ ਵਾ ਨਾ?
ਆਹੋ।
ਆਹੋ, ਤੇ ਪੱਠੇ ਕੁਤਰੇ ਹੈਗੇ ਆ?
ਹੈਗੇ ਆ।
ਤੇ ਕੋਈ ਨਹੀਂ, ਪੱਠੇ ਮੈਂ ਪਾ ਦੇਣੇ, ਪਾਣੀ ਮੈਂ ਡਾਹ ਦੇਣਾ ਵਾ, ਤੁਸੀਂ ਨਾ ਫਿਕਰ ਕਰਿਓ।
ਉਹ ਨਾ ਟੋਕਰਾ ਦਿੱਤਾ ਸੀ ਉੱਤੇ ਪੱਠਿਆਂ ਦੇ।
ਚੱਲ ਕੋਈ ਨੀ।
ਰਲਾ ਕੇ ਤੇ ਉਹ ਤੂੜੀ ਸੁੱਟ ਲਈ ਥੋੜੀ ਜਿਹੀ, ਹੈਂ।
ਚੱਲ ਕੋਈ ਨਹੀਂ, ਮੈਂ ਵੇਖ ਲੂੰਗੀ। ਤੇ ਇਹ ਆ ਵੀ ਇੱਕ ਦੋ ਦਿਨ ਲਾ ਕੇ ਨਾ ਤੇ ਆਪਣਾ ਵੀ ਕੱਦੂਆਂ ਦਾ ਕੰਮ ਕਰ ਲਓ। ਅੰਤਰਾ ਦਿਹਾੜੀ ਤੇ ਬੰਦਾ ਲਿਆਵਾਂਗੇ, ਫੇਰ 500 ਰੁਪਈਆ ਉਹਨੂੰ ਦਵਾਂਗੇ। ਇਹਦੇ ਨਾਲੋਂ ਚੰਗਾ ਤੁਸੀਂ ਪਿਓ ਪੁੱਤ ਇਕੱਠੇ ਕਰੋ ਤੇ ਡੰਗਰਾਂ ਦਾ ਮੈਂ ਵੇਖ ਲੈਣਾ। ਤੇ
ਨਹੀਂ, ਕੋਈ ਗੱਲ ਨਹੀਂ ਕਿ ਕੰਮ ਉੱਥੇ ਕਾਹਦਾ ਹੁੰਦਾ ਵਾ, 2-4 ਘੰਟੇ ਲੱਗੇ ਹੋਣ ਪੈਲੀ ਦੇ ਤੇ ਵਧੀਆ ਵੀ।
ਚੱਲ ਕੋਈ ਨਾ, ਬਣਾਵਾਂ ਫਿਰ ਚਾਹ ਤੁਹਾਨੂੰ ਮੈਂ?
ਚਾਹ ਬਣਾ ਦੇ।
ਆਹੋ, ਚਾਹ ਲੈ ਜਾਓ ਉਹਦੀ। ਘੜੀ ਘੜੀ ਮੂੰਹ ਸੁੱਕਦਾ ਵਾ ਤੇ ਉਹ ਨੱਸ ਪਊਗਾ। ਚੰਗਾ।
ਆਹੋ, ਚੱਲ ਯਾਰ, ਮੁੰਡਾ ਗਿਆ ਹੁਣ ਤੇ ਕੰਮ ਮੁੱਕ ਜੂਗਾ। ਵਾਕਿਆ ਗੱਲ ਜੀਵਨ ਦੀ ਸੱਚੀ ਹੈ ਵੀ ਇੱਕ ਤੇ ਇੱਕ ਹੀ ਹੁੰਦਾ, ਦੋ ਦੋ ਹੁੰਦੇ ਆ। ਚਲੋ 10 ਮਿੰਟ ਮੈਂ ਵੀ ਨਾਲ ਲਵਾ ਦੂੰਗਾ, ਉਹਨਾਂ ਕੰਮ ਛੇਤੀ ਹੋ ਜੂਗਾ। ਚੱਲ ਮਨਾ, ਜਿੰਨਾ ਚਿਰ ਚਾਹ ਬਣਨੀ ਆ ਨਾ, ਓਨਾ ਚਿਰ ਲੱਕ ਸਿੱਧਾ ਕਰਨਾ। ਓਏ ਓਏ।
ਪਿੰਦਰ, ਓ ਪਿੰਦਰ, ਤਾਂ ਉੱਠ ਕੇ ਬਹਿ। ਮੇਰੀ ਗੱਲ ਸੁਣ ਪੁੱਤ, ਤੂੰ ਏਦਾਂ ਬੇਫਿਕਰ ਜਿਹਾ ਹੋ ਕੇ ਲੰਮੇ ਪੈ ਰਹਿਣਾ ਵਾ, ਤੇ ਅਸੀਂ ਤੇ ਹੁਣ ਇਹ ਸਲਾਹ ਕੀਤੀ ਆ ਵੀ ਆਪਾਂ ਏਦਾਂ ਕਰੀਏ, ਤੇਰੇ ਸਹੁਰੇ ਚੱਲੀਏ, ਅਸੀਂ ਵੀ ਜਾਂਦੇ ਆਂ ਦੋਵੇਂ ਜਣੇ ਤੇਰੇ ਨਾਲ, ਤੇ ਉਹਨੂੰ ਲਿਆਈਏ ਕੁੜੀ ਨੂੰ, ਕਿਸੇ ਤਰ੍ਹਾਂ ਤਰਲਾ ਮਿੰਨਤ ਕਰੀਏ ਉਹਨਾਂ ਦਾ ਜਾ ਕੇ ਵੀ ਨਾ ਏਦਾਂ ਕਰੋ, ਵੀ ਜੇ ਸਾਡਾ ਅੱਗੇ ਨੁਕਸਾਨ ਹੋ ਗਿਆ ਤੇ ਹੁਣ ਸਾਡਾ ਸਾਥ ਦਿਓ ਤੁਸੀਂ ਔਖੇ ਟਾਈਮ 'ਚ।
ਡੈਡੀ, ਕੀ ਕਰਾਂਗੇ ਜਾ ਕੇ ਜੇ ਅਗਲੇ ਨਾ ਘਲਾਇਆ?
ਮੇਰੀ ਗੱਲ ਸੁਣ।
ਜੇ ਬੇਇੱਜ਼ਤੀ ਕਰਤੀ ਤੇ ਫੇਰ?
ਮੇਰੀ ਗੱਲ ਸੁਣ, ਅੱਗੇ ਕਿਹੜੀ ਸਾਡੀ ਇੱਥੇ ਬੇਇੱਜ਼ਤੀ ਥੋੜੀ ਹੋਣ ਡਈ ਆ, ਅੱਗੇ ਕਿਤੇ ਸਾਡੀ ਇੱਜ਼ਤ ਰਹਿ ਗਈ ਆ?
ਜਾਵਾਂਗੇ ਤੇ ਪੁੱਤ ਪਤਾ ਲੱਗੂਗਾ।
ਜੇ ਉਹ ਵੀ ਕਰ ਲੈਣਗੇ ਤੇ ਉਹ ਵੀ ਆਪਣਾ ਜ਼ੋਰ ਲਾ ਲੈਣ ਜਿਹੜਾ ਉਹਨਾਂ ਲਾਉਣਾ। ਜਾਵਾਂਗੇ ਤੇ ਕੋਈ ਪਤਾ ਤਾਂ ਲੱਗੂ। ਜੇ ਪਹਿਲਾਂ ਹੀ ਸੋਚਾਂਗੇ ਵੀ ਉਹਨਾਂ ਸਾਡੇ ਨਾਲ ਘੱਲਣੀ ਨਹੀਂ, ਕੀ ਪਤਾ ਘੱਲ ਹੀ ਦੇਣ।
ਘਰ ਬੈਠੇ ਹੀ ਡਰੀ ਜਾਓ।
ਮੰਮੀ, ਡਰਨ ਦੀ ਨਹੀਂ ਗੱਲ ਹੈਗੀ। ਮੈਨੂੰ ਇਹ ਵੀ ਜੇ ਉਹਨਾਂ ਕੋਈ ਗੱਲ ਕਰਤੀ ਤਾਂ ਸਾਡੇ ਕੋਲ ਜਰੀ ਨਹੀਂ ਜਾਣੀ। ਜੇ ਅਗਲੇ ਤੁਹਾਨੂੰ ਜ਼ਮੀਨ ਵੱਲੋਂ ਮਿਹਣਾ ਮਾਰ ਦੇਣਗੇ ਤੇ ਫਿਰ ਕੀ ਕਰੋਗੇ? ਕਿ ਤੁਸੀਂ ਤੇ ਘਰ ਵੀ ਵੇਚਣੇ ਲਾਇਆ ਏ।
ਮਿਹਣਾ ਤੇ ਪੁੱਤ ਉਦਣ ਇੱਥੇ ਮਾਰ ਹੀ ਗਏ ਆ, ਉਹ ਆਂਹਦੇ ਤੁਹਾਡੇ ਤੇ ਕਰੋੜਾਂ ਦੇ ਹਿਸਾਬ ਨਾਲ ਕਰਜ਼ਾ ਵਾ, ਤੇ ਫਿਰ ਵੀ ਤੇ ਅਸੀਂ ਚੁੱਪ ਕਰਕੇ ਆਪਣਾ ਟਾਈਮ ਕੱਢ ਹੀ ਗਏ ਆ।
ਆ ਤੇ ਫੇਰ ਉਹਨੂੰ ਲਿਆ ਕੇ ਰੱਖਾਂਗੇ ਕਿੱਥੇ?
ਪੁੱਤ, ਜਿੱਥੇ ਅਸੀਂ ਰਵਾਂਗੇ ਉੱਥੇ ਹੀ ਉਹ
ਮੇਰੀ ਗੱਲ ਸੁਣ।
ਮੰਮੀ, ਸਾਡੇ ਤੇ ਔਖਾ ਟਾਈਮ ਹੈ, ਅਸੀਂ ਤੇ ਸਮਝਦੇ ਆ, ਪਰ ਕੋਈ ਥੋੜਾ ਸਮਝਦਾ ਹੈ। ਨਾਲੇ ਕਹਿਣਾ ਸੌਖਾ ਤੇ ਕਰਨਾ ਔਖਾ ਹੁੰਦਾ ਹੈ।
ਪੁੱਤ, ਮੇਰੀ ਗੱਲ ਤੇ ਸੁਣ, ਤੂੰ ਤੇ ਇੱਕੋ ਜਿੱਦ ਫੜ ਕੇ ਬਹਿ ਗਿਆ ਵਾ। ਜੇ ਅਸੀਂ ਟਾਈਮ ਕੱਟਾਂਗੇ ਕੀ ਤਾਂ ਉਹ ਵੀ ਨਾਲ ਕੱਟ ਲੇ, ਠੀਕ ਆ ਕਿ ਨਹੀਂ? ਸਾਡਾ ਫਰਜ਼ ਤੇ ਬਣਦਾ ਨਾ ਇੱਕ ਵਾਰੀ ਜਾਈਏ।
ਚਲੋ ਵੇਖ ਲਓ।
ਕੱਲ ਨੂੰ ਸਾਨੂੰ ਲੋਕਾਂ ਨੇ ਕਹਿਣਾ ਵੀ ਜੇ ਉਹ ਚੱਲ ਗਈ ਤੇ ਤੁਹਾਡਾ ਫਰਜ਼ ਨਹੀਂ ਬਣਦਾ। ਲੋਕੀ ਤੇ ਪੰਚਾਇਤਾਂ ਲੈ ਲੈ ਕੇ ਜਾਂਦੇ ਆ ਆਪਣੇ ਰਿਸ਼ਤੇ ਬਚਾਉਣ ਦੀ ਖਾਤਰ।
ਨਾਲੇ ਪੁੱਤ, ਤੈਨੂੰ ਤਾਂ ਸਾਰਿਆਂ ਨਿਆਣੇ ਕਹਿਣਾ ਤੇ ਸਾਨੂੰ ਤਾਂ ਨਹੀਂ ਨਾ ਕਹਿੰਦੇ, ਸਾਨੂੰ ਤੇ ਇਹੋ ਕਹਿਣਾ ਸਿਆਣੇ ਬਿਆਣੇ ਕੋਈ ਅਕਲ ਨਹੀਂ ਵਰਤੀ ਹੈਗੀ।
ਉਹ ਮੰਮੀ, ਤੁਹਾਨੂੰ ਕੀ ਲੱਗਦਾ ਮੈਨੂੰ ਟੈਨਸ਼ਨ ਹੈ ਨਹੀਂ ਤੁਹਾਡੀ ਭਲਾ? ਮੈਨੂੰ ਪਤਾ ਕਿੰਨਾ ਹੁੰਦਾ ਵਾ।
ਫਿਰ ਆਪਾਂ ਏਦਾਂ ਕਰੀਏ, ਆਪਾਂ ਕਰੀਏ ਤਿਆਰੀ ਤੇ ਆਪਾਂ ਚੱਲੀਏ ਤੇ ਜਾ ਕੇ ਉਹਨਾਂ ਨਾਲ ਇੱਕ ਵਾਰੀ ਗੱਲਬਾਤ ਕਰੀਏ, ਕੀ ਪਤਾ ਸਮਝ ਜਾਣ।
ਚਲੋ ਵੇਖ ਲਓ।
ਠੀਕ ਆ ਕਿ ਨਹੀਂ?
ਕੋਈ ਨਹੀਂ, ਜਾਣਾ ਕਿੱਦਣ?
ਕਰ ਲਾ ਆਪਣੇ ਪਿਓ ਨਾਲ ਸਲਾਹ, ਮੈਂ ਪੁੱਤ ਕੀ ਕਹਿਣਾ, ਜਿੱਦਣ ਕਹੋਗੇ ਮੈਂ ਉਦਣ ਤੁਰ ਪਾਂਗੀ।
ਮੇਰੇ ਵੱਲੋਂ ਤਾਂ ਭਾਵੇਂ ਹੁਣੇ ਤੁਰ ਪਓ, ਮੈਨੂੰ ਕੀ ਆ।
ਵੇਖ ਲਓ ਫਿਰ, ਜਾਂਦੇ ਤਾਂ ਚੱਲ ਜਾਂਦੇ ਆ।
ਠੀਕ ਆ ਕਿ ਨਹੀਂ?
ਇੱਕ ਗੱਲ ਹੋਰ ਜੇ, ਉਹ ਨੇ ਧੀ ਵਾਲੇ, ਜੇ ਕੋਈ ਗੱਲਬਾਤ ਕਰਨ ਵੀ ਨਾ ਤੇ ਚੁੱਪ ਕਰਕੇ ਸੁਣ ਲੈਣੀ, ਅਸੀਂ ਆਪਣਾ ਘਰ ਬਚਾਉਣਾ।
ਵੇਖੋ, ਗੱਲ ਇਹ ਆ ਵੀ ਜੇ ਤੇ ਘੱਲ ਦੇਣਗੇ ਫਿਰ ਤੇ ਚਲੋ ਉਹਨਾਂ ਦੀ ਵੀ ਸ਼ਾਬਾਸ਼ ਏ, ਤੇ ਜੇ ਨਾ ਹੀ ਘੱਲਣਗੇ ਤੇ ਮਾੜੀ ਚੰਗੀ ਕੋਈ ਨਹੀਂ ਕਰਨੀ, ਫਿਰ ਚੁੱਪ ਕਰਕੇ ਆਪਣੇ ਘਰ ਨੂੰ ਆ ਜਾਂਗੇ, ਹੋਰ ਕੀ ਕਰਨਾ? ਹੁਣ ਵੀ ਤੇ ਘਰ ਹੀ ਬੈਠੇ ਆ।
ਤੇ ਤੂੰ ਬਿਲਕੁਲ ਨਹੀਂ ਗੁੱਸਾ ਕਰਨਾ।
ਉਹ ਨਹੀਂ ਮੰਮੀ, ਮੈਂ ਕੀ ਕਹਿਣਾ ਹੈ।
ਠੀਕ ਆ ਕਿ ਨਹੀਂ?
ਗੱਲ ਸੁਣਦਾ ਰਹੀ, ਜੇ ਤੈਨੂੰ ਕਹਿਣਗੇ ਤੇ ਤੂੰ ਕਹੀਂ ਕੋਈ ਨਹੀਂ, ਜੋ ਮੰਮੀ ਹੁਣੀ ਕਹਿੰਦੇ ਆ ਵੀ ਠੀਕ।
ਨਾਲੇ ਜਾਵਾਂਗੇ, ਚੱਲ ਉਹਨੂੰ ਇੱਕ ਸਾਈਡ ਤੇ ਖੜ ਕੇ, ਫਿਰ ਵੀ ਤੇਰੀ ਘਰ ਵਾਲੀ ਆ, ਉਹਨੂੰ ਸਮਝਾਈਂ ਵੀ ਤੂੰ ਸ਼ੁਦੈਣੇ ਮੈਨੂੰ ਵੀ ਨਹੀਂ ਦੱਸ ਪੁੱਛ ਕੇ ਆਈ ਤੇ ਤੂੰ ਫੋਨ ਵੀ ਨਹੀਂ ਚੁੱਕਦੀ, ਤੇ ਹੁਣ ਤੂੰ ਏਦਾਂ ਕਰ ਵੀ ਨਾ ਇਹ ਕੰਮ ਕਰ, ਰੋਜ਼-ਰੋਜ਼ ਵਿਆਹ ਨਹੀਂ ਹੁੰਦੇ, ਜ਼ਿੰਦਗੀ ਖਰਾਬ ਹੋ ਜੂਗੀ।
ਡੈਡੀ, ਗੁੱਸਾ ਵੀ ਇਸੇ ਗੱਲ ਦਾ ਹੈ, ਇੱਕ ਦਿਨ ਫੋਨ ਨਹੀਂ ਚੁੱਕਿਆ ਤਾਂ ਨਾ ਦੱਸ ਕੇ ਗਈ, ਜਾਂ ਤੇ ਬੰਦਾ ਗੱਲ-ਗੁੱਲ ਕਰ ਲੇ।
ਪਰ ਹੁਣ ਚੱਕਰ ਇਹ ਆ ਨਾ, ਉਹਦੇ ਪਿੱਛੇ ਵੀ ਉਹਦਾ ਪਰਿਵਾਰ ਆ, ਉਹਨੂੰ ਉਹਨਾਂ ਦੀ ਵੀ ਮੰਨਣੀ ਪੈਂਦੀ ਆ।
ਉਹ ਵਾ ਨਿਆਣੀ, ਜਿੱਦਾਂ ਉਹਦੇ ਭਰਾ ਭਰਜਾਈ ਨੇ ਕਿਹਾ ਉਹਨੇ ਉਦਾਂ ਹੀ ਮੰਨ ਲਈ। ਕੋਈ ਗੱਲ ਨਹੀਂ, ਜਦੋਂ ਜਾਵਾਂਗੇ ਨਾ, ਹੋ ਸਕਦਾ ਸਾਡੇ ਵੱਲ ਵੇਖ ਕੇ ਉਹਦਾ ਕੋਈ ਮਨ ਫਰਕ ਪੈ ਹੀ
ਤੁਸੀਂ ਹੁਣ ਸਾਰੀਆਂ ਗੱਲਾਂ ਛੱਡੋ, ਕਿੰਤੂ ਪਰੰਤੂ ਨਾ ਕਰੋ ਤੇ ਜਾਣ ਦੀ ਤਿਆਰੀ ਕਰੋ।
ਚਲੋ ਫਿਰ ਉੱਠੋ।
ਹਾਂ, ਉੱਠੋ ਫਿਰ।